ਹੁਣ ਅਸੀਂ ਆ ਗਏ ਜੀ ਮਾਰਾ ਟਾਈ ਟਾਈ ਬੀਚ। ਮਾਰਾ ਟਾਈ ਟਾਈ ਹੈ, ਪਤਾ ਨਹੀਂ ਮਾਰਾ ਟਾਈ ਆ। ਇਹ ਹੈਗੀ ਨਿਊਜ਼ੀਲੈਂਡ ਦੇ ਬੀਚਲੈਂਡ ਸ਼ਹਿਰ ਦੇ ਲਾਗੇ, ਆਕਲੈਂਡ ਦੇ ਵਿੱਚ ਹੈ, ਜੋ ਕਿ ਨਿਊਜ਼ੀਲੈਂਡ ਵਿੱਚ। ਅੱਜ ਮੌਸਮ ਬਹੁਤ ਸੋਹਣਾ ਹੈ, ਧੁੱਪ ਚੜ੍ਹੀ ਹੋਈ ਆ। ਆ ਹਰ ਇੱਕ ਬੀਚ ਦੇ ਲਾਗੇ ਇਦਾਂ ਬੈਂਚ ਜਿਹਾ ਬਣਿਆ ਹੁੰਦਾ, ਇਹ ਬੜੀ ਇੱਥੋਂ ਦੀ ਖਾਸੀਅਤ ਹੈ। ਆ ਕਰਨਾ ਨਹਾਈਏ ਆਪਾਂ, ਆ ਪਾਣੀ 'ਚ ਨਹਾਈਏ ਇੱਧਰ। ਆ ਜਾ ਆ ਜਾ, ਜਾ ਨਹਾ ਲਾ। ਹੂ ਆਪਾਂ ਬੂਟ ਲਾਹ ਕੇ ਆਉਣੇ। ਬਹੂ ਬਹੂ ਵੇਖਣਾ, ਬਹੂ ਆਹ ਬਹੂ ਕਿੰਨਾ ਸੋਹਣਾ ਲੱਗਦਾ ਪਿਆ ਇੱਥੇ। ਇੰਨੀਆਂ ਜਿਹੜੀਆਂ ਸਾਫ਼ ਬੀਚਾਂ ਆਪਣੇ india ਵੀ ਹੁੰਦੀਆਂ ਬੀਚਾਂ, ਪਰ ਇੰਨੀਆਂ ਸਾਫ਼ ਨਹੀਂ ਹੁੰਦੀਆਂ ਜਿੰਨੀਆਂ ਇੱਥੇ ਸਾਫ਼ ਆ। ਹੈਂ ਗੁਰਨਾਜ਼, ਇੱਥੇ ਸਾਫ਼ ਆ ਨਾ? ਇੱਦਾਂ ਜਿਹੜੇ ਪਹਾੜ ਜਿਹੜੇ ਤੁਹਾਨੂੰ ਸੋਹਣੇ ਸੋਹਣੇ ਦੇਖਣ ਨੂੰ ਮਿਲਣਗੇ। ਤਾਂ ਹੁਣ ਆਪਾਂ ਜਾਵਾਂਗੇ ਉੱਧਰੋਂ ਡੈਕ ਵੱਲੋਂ ਵੀ ਆਵਾਂਗੇ। ਹੁਣ ਬਸ ਗਰਮੀਆਂ ਸਟਾਰਟ ਹੋ ਗਈਆਂ, ਗੋਰੇ ਤੁਹਾਨੂੰ ਜਿਹੜੇ ਇੱਥੇ ਬੀਚਾਂ 'ਤੇ ਦੇਖਣ ਨੂੰ ਮਿਲਣਗੇ ਅਕਸਰ ਹੀ। ਹੁਣ ਆਪਾਂ ਜਾਵਾਂਗੇ, ਆਹ ਲੱਕੜੀ ਜਿਹਦਾ ਇਹਨਾਂ ਬੈਂਚ ਬਣਾਇਆ ਹੋਇਆ ਡੈਕ, ਉੱਤੋਂ ਦੀ ਹੋ ਕੇ ਜਿਹੜਾ ਸਮੁੰਦਰ ਦਾ ਹੋਰ ਵਿਸ਼ਾਲ ਵਿਊ ਦੇਖਾਂਗੇ। ਇਸ ਬੀਚ ਦੀ ਖਾਸੀਅਤ ਹੈ ਕਿ ਇੱਥੇ ਗੋਰੇ ਹੀ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਇੱਦਾਂ ਗੋਰਿਆਂ ਨੇ ਸੋਹਣੇ ਸੋਹਣੇ ਇਹਨਾਂ ਦੇ ਘਰ ਹੈਗੇ ਆ, ਕਾਫੀ ਮਹਿੰਗੇ ਆ ਕਿਉਂਕਿ ਜਿਹੜਾ ਬੀਚ 'ਤੇ ਘਰ ਬਹੁਤ ਮਹਿੰਗੇ। ਹੁਣ ਉਹ ਗੋਰਾ ਜਿਹੜਾ ਕਿੱਡਾ ਲੱਕੀ ਹੋਊਗਾ, ਉਹ ਘਰ ਬਹੁਤ ਮਹਿੰਗਾ, ਬਹੁਤ ਬੀਚ 'ਤੇ ਕੰਢੇ 'ਤੇ। ਮਾਰਾਟਾਈ ਬੀਚ ਹਾਫ, ਇੱਥੇ ਕਹਿੰਦੇ ਆ ਕਿ ਛਾਲ ਨਾ ਮਾਰੋ ਸਮੁੰਦਰ ਦੇ ਵਿੱਚ, ਕਿਉਂਕਿ ਸਮੁੰਦਰ ਹੁੰਦਾ ਹੈ ਵਿਸ਼ਾਲ ਤੇ ਕੀ ਪਤਾ ਕਦੋਂ ਛੱਲਾਂ ਜਿਹੜੀਆਂ ਲੈ ਜਾਣ ਖਿੱਚ ਕੇ। ਆਹ ਜਿਹੜੀ ਏਡੀ ਸੋਹਣੀ ਧੁੱਪ ਲੱਗੀ ਨਾ ਅੱਜ, ਇਹ ਜਿਹਦੇ ਜੀ ਕਰਦਾ ਇੰਨੀ ਸੋਹਣੀ ਬੀਚ 'ਤੇ ਜਿਹੜਾ ਆਉਣ ਨੂੰ ਜੀ ਆਪੇ ਕਰਨਾ। ਮੈਂ ਕਾਫੀ ਦਿਨਾਂ ਦਾ ਪਲਾਨ ਬਣਾਉਂਦੇ ਹਾਂ ਬੀਚ 'ਤੇ ਜਾਣ ਦਾ, ਪਰ ਹਮੇਸ਼ਾ ਮੀਂਹ ਪੈ ਜਾਂਦਾ ਤੇ ਬਾਹਰ ਨਿਕਲਿਆ ਨਹੀਂ ਜਾਂਦਾ। ਉੱਥੇ ਹੀ ਗੱਡੀ 'ਤੇ ਵਿੱਚ ਬੈਠ ਕੇ ਵਿਊ ਦੇਖਣਾ ਪੈਂਦਾ। ਇੱਕ ਠੰਡ ਬਹੁਤ ਹੋ ਜਾਂਦੀ ਜਦੋਂ ਮੀਂਹ ਪੈਂਦਾ। ਉਹ ਦੇਖੋ ਪਹਾੜ ਕਿੰਨੇ ਸੋਹਣੇ ਲੱਗਦੇ ਪਏ ਆ, ਪੰਛੀ ਉੱਡ ਰਹੇ ਆ। ਅੱਜ ਲੋਕ ਇੰਨੇ ਹੈ ਨਹੀਂ ਜਿੰਨੇ ਚਾਹੀਦੇ ਇਹ। ਹੈਂ ਗੁਰਨਾਜ਼, ਵੀਕਐਂਡ ਨਹੀਂ, ਅੱਜ ਫਰਾਈਡੇ ਆ, ਜ਼ਿਆਦਾਤਰ ਲੋਕੀ ਕੰਮ ਕਰਨ ਦੇ ਆ। ਆ ਜੀ ਜਹਾਜ਼ ਆ ਬੱਦਲਾਂ ਦੇ ਵਿੱਚ ਉੱਡਦਾ। ਆਪਾਂ ਕਰਾਂਗੇ ਜ਼ੂਮ ਆਪਣੇ ਕੈਮਰੇ ਨਾਲ। ਵਾਹ, ਕਾਫੀ ਸੋਹਣਾ ਨਜ਼ਾਰਾ ਆਉਂਦਾ ਹੈ ਇੰਨੀ ਸੋਹਣੀ ਬੀਚ ਤੇ ਆ ਕੇ। ਇੱਕ ਗੱਲ ਕਿ ਇੱਥੇ ਸਫਾਈ ਬਹੁਤ ਆ, ਨਹੀਂ ਤੇ ਆਹ ਲੋਕਾਂ ਨਾਲ ਭਰਿਆ ਹੀ ਪਿਆ ਹੁੰਦਾ ਬੈਂਚ, ਕਈ ਵਾਰ ਇੱਥੇ ਫੋਟੋ ਖਿੱਚਣ ਨੂੰ ਵੀ ਥਾਂ ਨਹੀਂ ਮਿਲਦੀ। ਵਾਹ, ਸਮੁੰਦਰ ਦੇ ਵਿੱਚ ਖੜੇ ਆ ਜੀ ਅਸੀਂ। ਇੱਧਰ ਵੀ ਸਮੁੰਦਰ ਆ ਤੇ ਇੱਧਰ ਵੀ ਸਮੁੰਦਰ ਆ, ਤੇ ਆ ਇਹਨਾਂ ਲੱਕੜੀ ਦਾ ਬਣਾਇਆ ਹੋਇਆ ਬੈਂਚ ਜਿਹਾ, ਤੇ ਇੱਥੋਂ ਜਿਹੜਾ ਸਮੁੰਦਰ ਦਾ ਵਿਸ਼ਾਲ ਵਿਊ ਦੇਖ ਸਕਦੇ ਆ ਆਪਾਂ। ਗਰਨਾ ਥੱਲੇ ਥੋੜਾ ਡਿੱਗਣਾ ਪੁੱਤ। ਬਹੁਤ ਵਧੀਆ ਆਨੰਦ ਆ ਰਿਹਾ ਨਾ ਅੱਜ, ਮੌਸਮ ਬਹੁਤ ਸੋਹਣਾ ਅੱਜ। ਆ ਕਿਸੇ ਨੇ ਗੰਦ ਮਾਰਿਆ ਇੱਥੇ, ਲੋਕੀ ਪਤਾ ਨਹੀਂ ਗੰਦ ਮਾਰਨ ਲੱਗਿਆ ਵਹਿੰਦੇ ਨਹੀਂ ਹੈਗੀ। ਹੋਵੇ ਕਿਸੇ ਨੇ ਇੱਥੇ ਰਬਿਸ਼ ਵਿੱਚ ਤੁੰਨ ਘੱਤਿਆ ਡੋਰੀਟੋਸ ਖਾ ਕੇ। ਆਪਾਂ ਥੱਲੇ ਚੱਲੀਏ ਹੁਣ ਸਮੁੰਦਰ ਦਾ, ਆਪਾਂ ਸਭ ਥੱਲੇ ਵਿਊ ਵੇਖਿਆ ਤਾਂ ਹੈਗਾ ਪੁੱਤ। ਵੈਸੇ ਬੱਚਿਆਂ ਨੂੰ ਹੁੰਦਾ ਪੌੜੀਆਂ ਉਤਰਨ ਚੜ੍ਹਨ ਦਾ ਬੜਾ ਹੁੰਦਾ ਹੈ, ਤੇ ਇਸ ਕਰਕੇ ਬੱਚਿਆਂ ਦੀ ਖੁਸ਼ੀ ਦੇ ਨਾਲ ਆਪਣੀ ਖੁਸ਼ੀ ਆ। ਜੇ ਬੱਚੇ ਖੁਸ਼ ਆ ਤੇ ਆਪਾਂ ਖੁਸ਼ ਆ। ਬੱਚਿਆਂ ਨੂੰ ਵੈਸੇ ਡਰਾਉਣਾ ਨਹੀਂ ਚਾਹੀਦਾ ਕਿ ਪੁੱਤ ਹਾਏ ਹਾਏ ਪਾਣੀ ਪਾਣੀ, ਉਹ ਥੋੜ੍ਹਾ ਨਿਡਰ ਹੋਣਗੇ ਫਿਰ ਹੀ ਪਤਾ ਲੱਗੂ ਉਹਨਾਂ ਨੂੰ। ਸਵਿਮਿੰਗ ਵੀ ਆਉਣੀ ਬਹੁਤ ਜ਼ਰੂਰੀ ਆ। ਵੇ ਇੱਥੇ ਵੀ ਲੱਕੜ ਦਾ ਬੈਂਚ ਬਣਾਇਆ ਨਾ ਡੈਕ ਜਿਹਾ, ਜਿੱਦਾਂ ਉੱਥੇ ਨਹੀਂ ਵੇਖਿਆ ਹੈ ਆਪਾਂ। ਕਾਫੀ ਥੱਲਿਓਂ ਇਹਨਾਂ ਪਿੱਲਰ ਜਿਹੇ ਲਾਏ ਹੋਏ ਆ। ਅੱਗੇ ਪੁੱਤ ਪਾਣੀ ਆ ਗਿਆ ਵੇ, ਪਾਣੀ ਠੰਡਾ। ਹਾਂ
ਹੈ ਨਾ
ਪਾਣੀ
ਕਿੰਨੀ ਸੋਚ।
ਇੱਥੇ ਮੈਨੂੰ ਆ ਕੇ ਯਾਦ ਆ ਗਈ ਕਿ ਵੈਸੇ ਚੱਲ ਇਹ ਤੇ ਪਾਣੀ ਆਪਣੇ ਉੱਥੇ ਪਵਿੱਤਰ ਸਰੋਵਰ ਹੁੰਦਾ ਹੈ ਨਾ, ਉੱਥੇ ਆਪਾਂ ਪੰਜ ਇਸ਼ਨਾਨਾ ਕਰਦੇ ਹੁੰਦੇ ਹਾਂ। ਮਤਲਬ ਮੈਂ ਕੋਈ ਇਹਦੀ ਤੁਲਨਾ ਨਹੀਂ ਕਰਨ ਡਿਆ, ਉੱਥੇ ਸਿਰਫ ਇਹੀ ਯਾਦ ਆਈ ਕਿ ਛੋਟੇ ਹੁੰਦੇ ਜਿੱਦਾਂ ਪੰਜ ਇਸ਼ਨਾਨਾ ਕਰਾਉਂਦੇ ਹੁੰਦੇ ਨਾ ਮੰਮੀ ਆਪਣੇ ਕਿ ਪੁੱਤ ਪੰਜ ਇਸ਼ਨਾਨਾ ਕਰ ਲਓ, ਉਹ ਤੇ ਪਵਿੱਤਰ ਸਮੁੰਦਰ ਹੈ।
ਉਧਰ ਵੇਖੋ।
ਪੁੱਤ ਧਿਆਨ ਨੂੰ ਬਾਵਾਂ ਬਾਵਾਂ ਤਾਂ ਕਰ ਲਾ ਚੰਗਾ, ਇੱਥੇ ਬਹਿ ਜਾ, ਇੱਥੇ ਬਹਿ ਜਾ। ਹਾਂ ਤੈਨੂੰ ਵਧੀਆ ਲੱਗਦਾ ਪਿਆ ਨਾ, ਫਿਰ ਤੂੰ ਇੱਥੇ ਖੇਡ ਲਾ। ਬੱਚਿਆਂ ਨੂੰ ਵਾਟਰ ਪਲੇ ਜਿੱਦਾਂ ਪਾਣੀ ਦੇ ਨਾਲ ਖੇਡਣਾ ਬੜਾ ਵਧੀਆ ਲੱਗਦਾ।
ਦੇਖੀ ਨਾ ਜਾਏ ਹੱਥ ਫੜੋ ਉਹਦਾ।
ਨਹੀਂ ਜਾਂਦੀ ਕਿਤੇ, ਹੱਥ ਲਾਉਣਾ ਆਏ ਆਏ ਠੰਡਾ ਪਾਣੀ ਹੈ, ਪਾਣੀ ਠੰਡਾ। ਅੱਛਾ ਠੰਡ ਲੱਗਦੀ ਪਈ ਤੈਨੂੰ, ਚਲੋ ਤਾਂ ਨਹੀਂ ਕਰਦੇ ਆਪਾਂ। ਹੁਣ ਜਿਹੜੀ ਇੱਥੇ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਹੁਣ ਵੇਖੋ ਹੁਣੇ ਕਿੰਨੀ ਸੋਹਣੀ ਧੁੱਪ ਲੱਗੀ, ਹੁਣ ਹਵਾ ਜ਼ਿਆਦੀਆਂ ਵਗਣ ਲੱਗ ਪਈਆਂ।
ਤੇ ਉਹ ਜਾਣ ਕੇ ਗਿੱਲੀ ਕਰਨ ਦੀ, ਮੈਂ ਤਾਂ ਚੁੱਕੀ।
ਗਿੱਲੀ ਹੋ ਗਈ। ਉਹ ਫੇਰ ਕਰਨ ਕਰ ਦੋ ਨਾ।
ਨਾ ਨਾ ਪੁੱਤ, ਆਪਾਂ ਚੱਲੀਏ ਹੁਣ, ਤੂੰ ਤੇ ਪੁੱਠੇ ਕੰਮ ਕਰਨ ਲੱਗ ਪਿਆ ਤੇ ਇਹ ਕੰਮ ਤੇ ਨਹੀਂ ਚੱਲਣੇ। ਚਲੋ ਚੱਲੀਏ ਹੁਣ।
ਪੈਂਟ ਵੀ ਸਾਰੀ ਗਿੱਲੀ ਕਰ।
ਇਹੀ ਚਾਹੁੰਦੇ ਬੱਚੇ ਕਿ ਅਸੀਂ ਪੁੱਠੇ ਕੰਮ ਕਰੀਏ, ਪਰ ਇਹ ਵਧੀਆ ਵੀ ਹੈ ਯਾਰ, ਜੋ ਤੁਹਾਡੇ ਮਨ ਨੂੰ ਵਧੀਆ ਲੱਗਦਾ ਹੈ ਉਹੀ ਆ। ਇਹੀ ਜਿਹੜੀ ਸਟੇਜ ਹੁੰਦੀ ਜਦੋਂ ਬੱਚਾ ਮਨ ਵਧੀਆ ਹੁੰਦਾ, ਕਿਉਂਕਿ ਵੱਡੇ ਹੋ ਕੇ ਟੈਨਸ਼ਨਾਂ, ਕੰਮਾਂ ਤੋਂ ਘਰ, ਘਰ ਤੋਂ ਕੰਮ, ਕੋਈ ਚਿੰਤਾ, ਕੋਈ ਪੈਸੇ ਦੀ ਚਿੰਤਾ। ਇੱਧਰ ਆ ਦੂਜੀ ਸਾਈਡ ਤੇ ਵੀ ਇਹਨਾਂ ਲੱਕੜੀ ਦਾ ਬਣਾਇਆ ਥੱਲੇ ਜਾਣ ਨੂੰ, ਤੇ ਤੁਸੀਂ ਗੋਰੇ ਦੇਖ ਸਕਦੇ ਜੋ ਬੀਚ ਦੇ ਕੰਢੇ ਤੇ ਜਿਹੜਾ ਸਨ ਬਾਥ ਕਰਦੇ ਹੋਏ, ਕਿਉਂਕਿ ਜ਼ਿੰਦਗੀ ਦਾ ਆਨੰਦ ਵੀ ਲੈਣਾ ਚਾਹੀਦਾ, ਕੰਮ ਤੇ ਹੁੰਦੇ ਰਹਿਣੇ। ਆ ਵੇਖੋ ਹੁਣ ਫਿਰ ਧੁੱਪ ਲੱਗ ਗਈ, ਅੱਜ ਤਾਂ ਮੈਨੂੰ ਲੱਗਦਾ ਬੱਦਲ ਜਿਹੇ ਅੱਗੇ ਆ ਜਾਂਦੇ ਆ। ਹੁਣ ਧੁੱਪ ਸੋਹਣੀ ਲੱਗੀ ਆ ਤੇ ਦ੍ਰਿਸ਼ ਵੀ ਸੋਹਣਾ ਲੱਗ ਆਉਂਦਾ ਪਿਆ ਹੋਣਾ। ਹੁਣ ਧੁੱਪ ਉੱਧਰੋਂ ਵਧੀਆ ਪੈ ਜਾਂਦੀ ਨਾ। ਕਹਿੰਦਾ ਆ ਜਾ ਆਪਾਂ ਫੋਟੋ ਖਿਚਾਈਏ। ਉਹ ਵੇਖੋ ਕੈਮਰੇ ਵੱਲ, ਉਹ ਤੂੰ ਟੀਵੀ ਤੇ ਆਉਂਦੇ ਉਧਰ। ਮੈਨੂੰ ਟੀਵੀ ਤੇ ਆਉਣ ਦਾ ਬੜਾ ਸ਼ੌਂਕ ਹੁੰਦਾ, ਤਾਂ ਹੀ ਮੈਂ ਕਿਹਾ ਚੱਲ ਆਪਾਂ ਸਸਤਾ ਕੰਮ ਕਰ ਲੈਂਦੇ ਹਾਂ, ਵੀਡੀਓ ਆਪੇ ਆਪਣੀ ਬਣਾ ਕੇ ਤੇ ਟੀਵੀ ਤੇ ਲਾ ਲਿਆ ਕਰਾਂਗੇ, ਤੇ ਮਤਲਬ ਟੀਵੀ ਤੇ ਆ ਗਿਆ ਹੈ ਹਨਾ, ਨਾਲੇ ਆਪਣੀ ਯਾਦਗਾਰ ਬਣ ਗਈ। ਇਹ ਵਧੀਆ ਗੱਲ ਹੈ ਨਾ। ਹੁਣ ਆਪਾਂ ਬੀਚ ਤੇ ਤੁਰ ਕੇ ਜਾਂਦੇ ਹਾਂ। ਤੂੰ ਉਧਰ ਰੋੜਿਆਂ ਨਾਲ ਖੇਡਣਾ ਆ, ਰੋੜਿਆਂ ਨਾਲ ਚਲੋ ਖੇਡੋ, ਜੇ ਰੋੜਿਆਂ 'ਚ ਖੇਡਣਾ ਤੂੰ। ਆ ਜਾ ਆ ਜਾ ਪੁੱਤ ਆ ਜਾ, ਪਾਣੀ ਚੜ੍ਹਦਾ ਆਉਂਦਾ ਹੀ ਹੋਰ ਹੈ ਕੁੜੀ, ਇਹ ਸਗੋਂ ਹੀ ਜਵਾਕਾਂ ਵਾਲਾ ਮਗਰ ਜਾਵੇ ਨਾ ਹੋਰ ਗਾਂਹ ਜਾਣਾ ਹੁੰਦਾ। ਪੁੱਤ ਮੈਂ ਪਰ ਲਿਆ ਕੇ ਲੈ ਕੇ ਨਹੀਂ ਆਇਆ ਕਰਨਾ ਤੈਨੂੰ, ਜੇ ਤੂੰ ਏਦਾਂ ਭੱਜਣਾ। ਫੜੀ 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 ਫੋਟੋ ਖਿਚਾਈਏ ਆਪਾਂ, ਆ ਜਾ ਚੱਲ ਆ ਜਾ। ਓ ਮੰਮਾ ਹੈ ਜਾਣ ਦੇ ਇਹਨੂੰ, ਆਪੇ ਸਮੁੰਦਰ ਜਾਓ ਰੁੜ ਜਾਣਾ ਤੂੰ ਫਿਰ ਵੇਖੀ ਵੈ ਕਿੱਦਾਂ ਜਾਂਦੀ ਹੁਣ, ਇਹਨੂੰ ਪਤਾ ਝੂਲੇ ਕਿੱਧਰ। ਐਦਾਂ ਹਰ ਇੱਕ ਨਿਊਜ਼ੀਲੈਂਡ 'ਚ ਇੱਦਾਂ ਦੇ ਪਤਾ ਨਹੀਂ ਹਜ਼ਾਰਾਂ ਹੀ ਪਾਰਕਾਂ 'ਚ ਇੱਦਾਂ ਬਣੀਆਂ ਹੋਈਆਂ, ਝੂਲੇ ਝਾਲੇ ਲੱਗੇ ਹੁੰਦੇ ਆ, ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਜਦੋਂ ਖਰਾਬ ਕਰਨ ਤੇ ਇੱਦਾਂ ਇਹਨਾਂ ਨੂੰ ਵਿੱਚ ਪਾ ਕੇ ਤੇ ਝੂਟੇ ਦਵਾ ਸਕਦੇ। ਚਲੋ ਇਹ ਹੱਥ ਇੱਥੇ ਰੱਖ, ਲੈ ਝੂਟੇ ਦਵਾ ਤੈਨੂੰ। ਸਹੀ ਪਾਇਆ ਭਲਾ ਮੈਂ ਇਹਨੂੰ, ਥੋੜ੍ਹਾ ਪਿੱਛੇ ਨੂੰ ਹੋ ਕੇ ਬਹਿ, ਡਿੱਗਣ ਜੇ ਨਹੀਂ ਦਈ। ਲੈ ਤੂੰ ਥੱਲੇ ਨੂੰ ਆ ਜਾਂਦੀ ਪੁੱਤ।
ਆਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਜਿਹੜਾ ਬੱਚਿਆਂ ਨੂੰ ਖਿਡਾਉਣਾ। ਚੱਲ ਠੀਕ ਹੈ। ਤੇ ਬਹੁਤ ਸੋਹਣੀ ਪਾਰਟੀ ਵੀ ਚੱਲਦੀ ਪਈ ਆ। ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ। ਕਈ ਲੋਕ ਤੇ ਪੂਰਾ ਨਜ਼ਾਰਾ ਲੈ ਰਹੇ ਆ ਪਾਰਕ ਦਾ। ਕੱਪੜੇ ਕੁੱਪੜੇ ਲਾਹ ਕੇ ਸੰਨ ਬਾਤ ਕਰਨ ਆਏ। ਅਸੀਂ ਤੇ ਪੂਰੇ ਕੱਪੜੇ ਪਾ ਕੇ ਚਾੜ ਕੇ, ਕਿਤੇ ਠੰਡ ਨਾ ਲੱਗ ਜੇ, ਕਿਉਂਕਿ ਅਸੀਂ ਕਿਹੜਾ ਸਵਿਮਿੰਗ ਕਰਨ ਆਏ ਆ।